ਉਹ ਅਫਸਰਾਂ ਨੇ ਚਲਾਨ ਲਿਖਿਆ ਹੈ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ। ਇਹ ਉਹ ਅਫਸਰਾਂ ਨੇ ਚਲਾਨ ਲਿਖਿਆ ਹੈ ਜਿਨ੍ਹਾਂ ਦੇ ਵਿੱਚ ਹਜੇ ਵੀ ਆਪਣੀ ਵਰਦੀ ਦੇ ਨਾਲ ਪਿਆਰ ਹੈ। ਕਿੱਥੇ ਬੈਠਾ ਦਿਨਕਰ ਗੁਪਤਾ ਅੱਜ? ਉਹਨੂੰ ਹੰਕਾਰ ਸੀ ਆਪਣੀ ਕੁਰਸੀ ਦਾ। ਉਹ ਤੈਨੂੰ ਕੁਰਸੀ ਸਿਆਸਤ ਦੇ ਥੈਲੇ ਲਾ ਕੇ ਗੋਡੇ ਟੇਕ ਕੇ ਮਿਲੀ ਹੋਈ ਕੁਰਸੀ ਦਾ ਤੈਨੂੰ ਕੀ ਮਿਲਿਆ? ਹੁਣ ਵੀ ਮੇਰੇ ਤੇ ਹਮਲੇ ਹੋ ਰਹੇ ਆ 3 ਦਿਨ ਦੇ। ਇੱਕ ਹੋਰ ਗੱਲ ਨੂੰ ਉਹਦਾ ਮੈਂ ਫੇਰ ਜਵਾਬ ਦਊਂਗਾ। ਮੈਨੂੰ ਧਮਕੀਆਂ ਭਰੇ ਟੈਲੀਫੋਨ ਵੀ ਕੱਲ੍ਹ ਆ ਗਏ ਹੈ, ਮੈਂ ਉਹ ਸ਼ੇਅਰ ਕਰ ਚੁੱਕਾ ਹਾਂ ਜਿਹਦੇ ਨਾਲ ਜ਼ਰੂਰਤ ਸੀਗੀ, ਪਰ ਇਹਦੇ ਨਾਲ ਮੈਂ ਡਰੂੰਗਾ ਨਹੀਂ। ਪੰਜਾਬ ਸਰਕਾਰ ਨੂੰ ਸਵਾਲ ਖੜਾ ਕਰਨਾ ਚਾਹੁੰਦਾ, ਤੁਸੀਂ ਜੇ simerjit singh bains ਨੂੰ ਗ੍ਰਿਫਤਾਰ ਕਰਨ ਤੋਂ, ਉਹਦੇ ਨਾਲ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਤੋਂ ਡਰਦੇ ਹੋ, ਤੁਹਾਨੂੰ ਖੌਫ ਹੈ ਕਿ ਲਾਅ ਐਂਡ ਆਰਡਰ ਪ੍ਰੋਬਲਮ ਹੋ ਜਾਊਗੀ, ਕਿਆ ਤੁਸੀਂ ਇਸ ਪੰਜਾਬ ਦੇ ਵਿੱਚ ਰਾਜ ਕਰਨ ਦੇ ਹੱਕ ਰੱਖਦੇ ਹੋ?
ਕਲੰਕ ਕਾਂਗਰਸ ਸਰਕਾਰ ਦੇ ਉੱਤੇ ਕਲੰਕ ਹੈ, ਪੁਲਿਸ ਤੇ ਕਲੰਕ ਹੈ, ਪਰ ਕੁਛ ਜਿੱਥੇ ਪੁਲਿਸ ਤੇ ਕਲੰਕ ਹੈ ਉੱਥੇ ਚੰਗੇ ਪੁਲਿਸ ਵਾਲੇ ਵੀ ਹੈ ਜਿਨ੍ਹਾਂ ਨੇ FIR ਦਰਜ ਕੀਤੀ, ਜਿਨ੍ਹਾਂ ਨੇ ਟੂ ਕੋਰਟ ਚਲਾਨ ਕੀਤਾ।
ਗਵਾਹ ਤੋੜਨੇ ਸੀ ਉਹਨੇ, ਮੁੱਖ ਗਵਾਹ ਤੇ ਮੇਰੇ ਪੇਰੈਂਟਸ ਤੇ ਮੇਰੇ ਫਾਦਰ ਤੇ ਮੇਰੇ ਤੇ ਮੇਰੇ ਬੇਟੇ ਤੇ ਸਾਰਿਆਂ ਦੇ ਨੇ FIR ਕਰਾਈਆਂ, ਕਿਉਂਕਿ ਸਾਰਿਆਂ ਨੂੰ ਤੋੜਨਾ ਚਾਹੁੰਦਾ ਸੀਗਾ।
ਹਲਕਾ ਆਤਮ ਨਗਰ ਦੇ ਵਿਧਾਇਕ simerjit singh bains ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਬੀਤੇ ਦਿਨੀ ਹਲਕਾ ਆਤਮ ਨਗਰ ਦੇ ਵਿਧਾਇਕ ਦੇ ਉੱਤੇ ਕੋਰਟ ਦੇ ਆਰਡਰਾਂ ਦੇ ਬਾਅਦ ਪਰਚਾ ਦਰਜ ਕਰਦੀ ਹੈ ਲੁਧਿਆਣਾ ਪੁਲਿਸ, ਤੇ ਹੁਣ ਅੱਜ ਉਹਨਾਂ ਦੇ ਕੱਲ੍ਹ ਕਹਿ ਦਈਏ ਕੱਲ੍ਹ ਦੇਰ ਸ਼ਾਮ ਉਹਨਾਂ ਦੇ ਖਿਲਾਫ ਚਲਾਨ ਵੀ ਪੇਸ਼ ਹੋ ਜਾਂਦਾ ਹੈ।
ਇਨਸਾਫ ਦੀ ਜਿੱਤ ਦੇ ਨਾਲ ਨਾਲ ਇੱਕ ਤਾਰੀਖ ਲਿਖੀ ਗਈ ਹੈ, ਇੱਕ ਇਤਿਹਾਸ ਲਿਖਿਆ ਗਿਆ ਹੈ ਕਿ ਬੇਈਮਾਨ ਅਫਸਰ ਜ਼ਰੂਰ ਹੈ ਪੰਜਾਬ ਦੇ ਵਿੱਚ, ਪਰ ਕੁਛ ਉਹ ਹੈ ਜਿਹੜੇ ਹਲੇ ਵੀ ਸੱਚ ਦਾ ਸਹਾਰਾ ਲੈਂਦੇ। ਇਹ ਉਹ ਅਫਸਰਾਂ ਨੇ ਚਲਾਨ ਲਿਖਿਆ ਹੈ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ। ਇਹ ਉਹ ਅਫਸਰਾਂ ਨੇ ਚਲਾਨ ਲਿਖਿਆ ਹੈ ਜਿਨ੍ਹਾਂ ਦੇ ਵਿੱਚ ਹਜੇ ਵੀ ਆਪਣੀ ਵਰਦੀ ਦੇ ਨਾਲ ਪਿਆਰ ਹੈ ਤੇ ਆਪਣੇ ਮੋਢੇ ਤੇ ਲੱਗੇ ਜਿਹੜੇ ਤਾਰੇ ਹੈ ਉਹਨਾਂ ਦੀ ਇੱਜ਼ਤ ਹੈ। ਮੈਂ ਉਸ ਅਫਸਰਾਂ ਦਾ ਧੰਨਵਾਦ ਤਾਂ ਨਹੀਂ ਕਰੂੰਗਾ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਕੀਤੀ ਹੈ। ਉਹਨਾਂ ਨੂੰ ਨਤਮਸਤਕ ਹੋ ਕੇ ਉਹਨਾਂ ਦੇ ਚਰਨਾਂ 'ਚ ਸਲਾਮ ਕਰੂੰਗਾ ਤੇ ਆਸ ਰੱਖਦਾ ਹਾਂ ਕਿ ਅਜਿਹੇ ਅਫਸਰਾਂ ਦੀ ਗਿਣਤੀ ਵਧੇ। ਇਹ ਕੁਰਸੀ ਤੇ ਬੈਠ ਕੇ ਨੋਟ ਬਟੋਰਨ ਵਾਲੇ ਜਿਹੜੇ ਅਫਸਰ ਹੈ ਉਹਨਾਂ ਨੂੰ ਚਲਦੇ ਕਰਨਾ ਚਾਹੀਦਾ ਹੈ। ਕਿੱਥੇ ਬੈਠਾ ਦਿਨਕਰ ਗੁਪਤਾ ਅੱਜ? ਉਹਨੂੰ ਹੰਕਾਰ ਸੀ ਆਪਣੀ ਕੁਰਸੀ ਦਾ। ਉਹ ਤੈਨੂੰ ਕੁਰਸੀ ਸਿਆਸਤ ਦੇ ਥੈਲੇ ਲਾ ਕੇ ਗੋਡੇ ਟੇਕ ਕੇ ਮਿਲੀ ਹੋਈ ਕੁਰਸੀ ਦਾ ਤੈਨੂੰ ਕੀ ਮਿਲਿਆ?
ਜਿਹੜਾ ਅਫਸਰ ਸੰਵਿਧਾਨ ਦੇ ਤਹਿਤ ਕੰਮ ਨਹੀਂ ਕਰ ਸਕਦਾ, ਉਹਨੂੰ ਕੁਰਸੀ ਤੇ ਬਿਰਾਜਮਾਨ ਹੋਣ ਦਾ ਕਦੇ ਵੀ ਕੋਈ ਹੱਕ ਨਹੀਂ ਹੈ। ਜਿੰਨਾ ਮਰਜ਼ੀ ਮੈਨੂੰ ਵੰਗਾਰ ਲੈਣ, ਜਿੰਨਾ ਮਰਜ਼ੀ ਡਰਾ ਲੈਣ, ਮੈਨੂੰ ਜਿੰਨਾ ਮਰਜ਼ੀ ਇਹਨਾਂ ਨੇ ਗਾਲਾਂ ਕੱਢੀਆਂ, ਇਹਨਾਂ ਦੇ ਬੰਦੇ ਜਿਹਨੂੰ ਮੈਂ ਪਿਛਲੀ ਵਾਰ ਗਲਤੀ ਨਾਲ ਇੱਕ ਸ਼ਬਦ ਕਹਿ ਗਿਆ ਸੀ, ਉਹਨਾਂ ਨੂੰ ਗੁੱਸਾ ਆਇਆ, ਮੈਂ ਮਾਫੀ ਮੰਗਦਾ ਉਹਨਾਂ ਤੋਂ ਕਿ ਮੈਂ ਸ਼ਬਦ ਇਸਤੇਮਾਲ ਕੀਤਾ। ਪਰ ਤੁਸੀਂ ਉਹਨਾਂ ਦੇ ਕਹੇ ਦੇ ਉੱਤੇ ਝੂਠ ਕੁਫਰ ਕਿਉਂ ਤੋਲਦੇ ਹੋ? ਤੁਸੀਂ ਵੀ ਸਮਝੋ ਕਿ ਜਿਹੜਾ ਗੁਨਾਹ ਹੁੰਦਾ ਗੁਨਾਹ ਹੁੰਦਾ, ਜਿਹੜਾ ਗੁਨਾਹਗਾਰ ਹੁੰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਤੁਸੀਂ ਲੋਕ ਇਹਨਾਂ ਦੇ ਅੱਗੇ ਲੱਗ ਕੇ ਇਹਨਾਂ ਦਾ ਸਾਥ ਦਿੰਦੇ ਹੋ ਤੇ ਕਾਨੂੰਨ ਨੂੰ ਕਮਜ਼ੋਰ ਕਰਦੇ ਹੋ, ਕਾਨੂੰਨ ਪ੍ਰਣਾਲੀ ਨੂੰ ਕਮਜ਼ੋਰ ਕਰਦੇ ਹੋ, ਤੁਸੀਂ ਸਮਾਜ ਨੂੰ ਕਮਜ਼ੋਰ ਕਰਦੇ ਹੋ, ਤੁਸੀਂ ਇਸ ਦੇਸ਼ ਦੇ ਸੰਵਿਧਾਨ ਨੂੰ ਕਮਜ਼ੋਰ ਕਰਦੇ ਹੋ ਜਿਹੜੇ ਬਾਬਾ ਸਾਹਿਬ ਨੇ ਲਿਖਿਆ, ਤੁਸੀਂ ਜਿਹੜੀ ਸਰਕਾਰ ਦਾ ਢਾਂਚਾ ਹੈ ਉਹਨੂੰ ਢਾਹ ਢੇਰੀ ਕਰਦੇ ਹੋ। ਇਹ ਉਹਨਾਂ ਨੂੰ ਬੇਨਤੀ ਕਰੂੰਗਾ ਭਰਾਵਾਂ ਨੂੰ, ਇਹਨਾਂ ਦੇ ਕਹੇ ਤੇ ਇਸ ਕਿਸਮ ਦੀਆਂ ਗੱਲਾਂ ਵਿੱਚ ਨਾ ਆਓ। ਹੁਣ ਵੀ ਮੇਰੇ ਤੇ ਹਮਲੇ ਹੋ ਰਹੇ ਆ 3 ਦਿਨ ਦੇ, ਇੱਕ ਹੋਰ ਗੱਲ ਨੂੰ ਉਹਦਾ ਮੈਂ ਫੇਰ ਜਵਾਬ ਦਊਂਗਾ। ਮੈਨੂੰ ਧਮਕੀਆਂ ਭਰੇ ਟੈਲੀਫੋਨ ਵੀ ਕੱਲ੍ਹ ਆ ਗਏ ਹੈ, ਮੈਂ ਉਹ ਸ਼ੇਅਰ ਕਰ ਚੁੱਕਾ ਹੈ ਜਿਹਦੇ ਨਾਲ ਜ਼ਰੂਰਤ ਸੀਗੀ, ਪਰ ਇਹਦੇ ਨਾਲ ਮੈਂ ਡਰੂੰਗਾ ਨਹੀਂ। ਮੈਨੂੰ ਕੋਈ ਸ਼ਕਤੀ ਇਸ ਦੁਨੀਆ ਦੀ ਮੇਰੀ ਜ਼ੁਬਾਨ ਬੰਦ ਨਹੀਂ ਕਰ ਸਕਦੀ। ਜਿੰਨੀ ਦੇਰ ਤੱਕ ਮੇਰਾ ਦਿਲ ਧੜਕਦਾ ਮੇਰੀ ਜ਼ੁਬਾਨ ਖੁੱਲੀ ਰਹੂਗੀ, ਮੇਰੇ ਉਪਰਾਲੇ ਨਿਰੰਤਰ ਰਹਿਣਗੇ। ਇਸ ਪੀੜਤ ਦੇ ਨਾਲ ਮੈਂ ਅੰਤ ਤੱਕ ਸਾਥ ਦਊਂਗਾ। ਪਹਿਲਾ ਪੜਾਅ ਜਿੱਤਿਆ ਸੀ FIR ਨਾਲ। 173 CRPC ਦੇ ਵਿੱਚ ਲਿਖਿਆ ਹੋਇਆ ਹੈ ਕਿ 2 ਮਹੀਨਿਆਂ ਦੇ ਵਿੱਚ ਸ਼ੈਲ ਵਰਡ ਹੈ ਕਿ 2 ਮਹੀਨਿਆਂ ਚਲਾਨ ਦੇਣਾ ਚਾਹੀਦਾ ਹੈ। ਇਹਨਾਂ ਨੇ 4 ਮਹੀਨੇ ਅਦਾਲਤ ਦੀ ਫੁਟਕਾਰ ਦੇ ਬਾਅਦ ਦਿੱਤਾ, ਨਹੀਂ ਤਾਂ ਸ਼ਾਇਦ ਇਹ ਵੀ ਨਾ ਦਿੰਦੇ। ਇਹਨੂੰ ਕੈਂਸਲੇਸ਼ਨ ਭਰਨ ਦੀ ਕੋਸ਼ਿਸ਼ ਕੀਤੀ ਗਈ, ਅਫਸਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਹਾਦਰ ਅਫਸਰਾਂ ਨੇ ਸਿੱਧਾ ਕਿਹਾ ਕਿ ਨਹੀਂ, ਇਹ ਸੱਚਾ ਕੇਸ ਹੈ, ਇਹਦੇ ਤੇ ਗਵਾਹੀਆਂ ਮੇਲ ਖਾਂਦੀਆਂ, ਇਹ ਕੈਂਸਲ ਨਹੀਂ ਕੀਤਾ ਜਾ ਸਕਦਾ। ਇਸ ਹਾਲਾਤ ਦੇ ਵਿੱਚ ਮੈਂ ਸਮਝਦਾ ਫੇਰ ਕਿ ਜਿਹੜਾ ਚਲਾਨ ਦਿੱਤਾ ਗਿਆ ਦੂਜੀ ਪੜਾਅ ਦੀ ਜਿੱਤ ਹੈ। ਤੀਜੇ ਪੜਾਅ ਦੀ ਜਿੱਤ ਹੋਊਗੀ ਜਦ ਕਾਨੂੰਨ ਇਹਨਾਂ ਨੂੰ ਆਪਣੀ ਹਿਰਾਸਤ ਚ ਲਊਗਾ। ਉਹ ਤੀਜਾ ਪੜਾਅ ਵੀ ਆਉਣ ਵਾਲਾ ਹੈ, ਉਹ ਵੀ ਆਊਗਾ। ਚੌਥਾ ਪੜਾਅ ਆਊਗਾ ਜਦ ਢੁਕਵੀਂ ਸਜ਼ਾ ਮਿਲੂਗੀ, ਉਹ ਪੜਾਅ ਵੀ ਜ਼ਰੂਰ ਆਊਗਾ, ਮੈਨੂੰ ਵਿਸ਼ਵਾਸ ਹੈ। ਜਿੰਨਾ ਮਰਜ਼ੀ ਇਹ ਤੰਗ ਕਰ ਲੈਣ, ਪਰੇਸ਼ਾਨ ਕਰ ਲੈਣ, ਇਸ ਹੋਇਆ ਕਿਉਂ ਹੈ? ਇਹ ਹੋਇਆ ਇਸ ਲਈ ਹੈ ਕਿ ਜਿਹੜੀ ਪੀੜਤ ਹੈ ਉਹਦੇ ਚ ਵਚਨਬੱਧਤਾ ਹੈ। ਜੇ ਪੀੜਤ ਚ ਵਚਨਬੱਧਤਾ ਨਾ ਹੁੰਦੀ ਤੇ ਨਾ ਹੋ ਸਕਦਾ। ਇਹ ਪੀੜਤ ਮੈਂ ਸਮਝਦਾ ਕਿ ਪੰਜਾਬ ਦੇ ਹਰ ਔਰਤ ਦੀ ਵਿਸ਼ਵਾਸ ਦੀ ਇੱਕ ਪ੍ਰਤੀਕ ਬਣੀ ਹੈ।
ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਵਿਸ਼ਵਾਸ ਕਰਨ ਲਈ, ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਭਰੋਸਾ ਜਤਾਉਣ ਲਈ ਇਸ ਔਰਤ ਨੇ ਇੱਕ ਬਹੁਤ ਵੱਡਾ ਕਰਮ ਕੀਤਾ ਹੈ, ਇੱਕ ਬਹੁਤ ਵੱਡਾ ਪੁੰਨ ਕੀਤਾ ਹੈ। ਇਸ ਔਰਤ ਨੇ ਇਹ ਸਾਬਤ ਕੀਤਾ ਹੈ ਕਿ ਜੇ ਤੁਸੀਂ ਸੱਚ ਦੀ ਲੜਾਈ ਲੜਦੇ ਹੋ, ਤੁਹਾਨੂੰ ਕੋਈ ਡਰਾ ਧਮਕਾ ਨਹੀਂ ਸਕਦਾ। ਤੇ ਮੈਂ ਪੂਰੀ ਹਿੰਦੁਸਤਾਨ ਦੀ ਭੈਣਾਂ ਨੂੰ, ਮਾਵਾਂ ਨੂੰ, ਧੀਆਂ ਨੂੰ ਇਹ ਸੁਨੇਹਾ ਦਊਂਗਾ ਕਿ ਜਿਹੜਾ ਇਹ ਜਿਹਾ ਘਿਨਾਉਣਾ ਪਾਪ ਹੁੰਦਾ ਹੈ, ਇਹ ਕੋਈ ਕਿਸੇ ਕਿਸਮ ਦੀ ਸ਼ਰਮ ਦੀ ਗੱਲ ਨਹੀਂ ਹੈ। ਇਹ ਉਸ ਕਿਸਮ ਦੀ ਸੱਟ ਹੈ ਜਿਹੜੀ ਚਾਹੇ ਤੁਹਾਡੇ ਸਰੀਰ ਤੇ ਬਾਂਹ ਕੱਟ ਕੇ, ਲੱਤ ਕੱਟ ਕੇ, ਸਿਰ ਪਾੜ ਕੇ ਹੋ ਜਾਵੇ। ਖੜਨਾ ਚਾਹੀਦਾ, ਨਿਕਲਣਾ ਚਾਹੀਦਾ, ਬੋਲਣਾ ਚਾਹੀਦਾ। ਮੈਂ ਵੀ ਕਹੂੰਗਾ ਦੂਜੀ ਪੀੜਿਤ ਨੂੰ, ਉਹ ਵੀ ਬੜੀ ਪਰੇਸ਼ਾਨ ਹੋਣੀ ਹੈ। ਮੈਂ ਸਮਝਦਾ ਕਿ ਉਹਨੂੰ ਕਿਸ ਹਾਲਾਤ ਦੇ ਵਿੱਚ ਉਹਨੂੰ ਮੁਕਰਾਇਆ ਗਿਆ ਹੈ, ਮੇਰੇ ਖਿਲਾਫ ਵੀ ਬੁਲਾਇਆ ਗਿਆ ਹੈ। ਜੋ ਮੇਰੇ ਖਿਲਾਫ ਬੁਲਾਇਆ, ਮੈਂ ਕੋਈ ਉਹਦਾ ਬੁਰਾ ਨਹੀਂ ਮਨਾਉਂਦਾ। ਮੈਂ ਉਹਨੂੰ ਵੀ ਕਹੂੰਗਾ ਕਿ ਤੂੰ ਬੜੀਆਂ ਬੇਸਹਾਰਾ ਔਰਤਾਂ ਦਾ ਭਰੋਸਾ ਤੋੜਿਆ, ਉਹਨਾਂ ਦੀ ਵਚਨਬੱਧਤਾ ਤੋੜੀ, ਉਹਨਾਂ ਦੀ ਦ੍ਰਿੜਤਾ ਤੋੜੀ, ਉਹਨਾਂ ਨੂੰ ਕਮਜ਼ੋਰੀ ਦਿੱਤੀ ਹੈ, ਜਦ ਕਿ ਉਹਨਾਂ ਨੂੰ ਸ਼ਕਤੀ ਦੇਣੀ ਚਾਹੀਦੀ ਹੈ, ਉਹਨਾਂ ਨੂੰ ਭਰੋਸਾ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਆਸ ਦੇਣੀ ਚਾਹੀਦੀ ਹੈ ਕਿ ਇਸ ਦੇਸ਼ ਦੇ ਵਿੱਚ ਜੇ ਕੋਈ ਵੀ ਕੁਕਰਮ ਕਰਦਾ, ਉਹਨੂੰ ਸਜ਼ਾ ਮਿਲੂਗੀ, ਚਾਹੇ ਉਹ ਜਿੱਡਾ ਮਰਜ਼ੀ ਵੱਡਾ ਹੋਵੇ, ਜਿਹੜੇ ਮਰਜ਼ੀ ਉੱਚੇਰੀ ਜਗ੍ਹਾ ਤੇ ਸਥਾਪਿਤ ਹੋਵੇ। ਮੈਂ ਆਪ ਸਭ ਦੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ, ਹਲੇ ਵੀ ਸਾਡੇ ਜਮਹੂਰੀਅਤ ਗਰਕ ਨਹੀਂ ਹੋਈ। ਹਲੇ ਵੀ ਸਾਡੀ ਜਮਹੂਰੀਅਤ ਦੇ ਵਿੱਚ ਚਾਹੇ ਉਹਦੀ ਰੋਸ਼ਨੀ ਘੱਟ ਹੈ, ਉਹ ਚਿਰਾਗ ਬਲਦਾ ਹੈ, ਉਹ ਚਿਰਾਗ ਜਗਦਾ ਹੈ, ਜਿਹੜਾ ਤੁਹਾਨੂੰ ਵਿਸ਼ਵਾਸ ਦਿੰਦਾ ਹੈ, ਜਿਹੜਾ ਪੁਲਿਸ ਮਹਿਕਮੇ ਦੇ ਵਿੱਚ ਵੀ ਲੋਕਾਂ ਦਾ ਵਿਸ਼ਵਾਸ, ਦ੍ਰਿੜਤਾ, ਸਥਿਰਤਾ ਦੇ ਰੂਪ ਦੇ ਵਿੱਚ ਕਾਇਮ ਕਰਦਾ ਹੈ। ਮੈਂ ਉਸ ਪੁਲਿਸ ਅਫਸਰਾਂ ਨੂੰ ਮੁੜ ਕੇ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਮੈਂ ਇੱਕ ਵਾਰ ਫੇਰ ਪੰਜਾਬ ਸਰਕਾਰ ਨੂੰ ਸਵਾਲ ਖੜਾ ਕਰਨਾ ਚਾਹੁੰਦਾ, ਤੁਸੀਂ ਜੇ simerjit singh bains ਨੂੰ ਗ੍ਰਿਫਤਾਰ ਕਰਨ ਤੋਂ, ਉਹਦੇ ਨਾਲ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਤੋਂ ਡਰਦੇ ਹੋ, ਤੁਹਾਨੂੰ ਖੌਫ ਹੈ ਕਿ ਲਾਅ ਐਂਡ ਆਰਡਰ ਪ੍ਰੋਬਲਮ ਹੋ ਜਾਊਗੀ, ਕਿਆ ਤੁਸੀਂ ਇਸ ਪੰਜਾਬ ਦੇ ਵਿੱਚ ਰਾਜ ਕਰਨ ਦੇ ਹੱਕ ਰੱਖਦੇ ਹੋ? ਜਵਾਬ ਦਿਓ। ਕਿਆ ਇਹੀ ਵਜ੍ਹਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਬੇਬਾਕੀ ਦੇ ਨਾਲ ਨਸ਼ੇ ਵਿਕ ਰਹੇ ਆ, ਤੁਸੀਂ ਫੜ ਨਹੀਂ ਸਕਦੇ? ਕਿਆ ਇਹੀ ਵਜ੍ਹਾ ਹੈ ਕਿ ਰੋਜ਼ ਗੈਂਗਸਟਰਸ ਫਿਰੌਤੀ ਮੰਗਦੇ ਆ, ਲੋਕ ਫਿਰੌਤੀ ਦੇ ਰਹੇ ਆ, ਤੁਸੀਂ ਕਿਸੇ ਨੂੰ ਫੜਦੇ ਨਹੀਂ? ਇਹੀ ਵਜ੍ਹਾ ਹੈ ਕਿ ਤੁਸੀਂ ਕਮਜ਼ੋਰ ਹੋ, ਤੁਹਾਡੀ ਸਰਕਾਰ ਦੇ ਵਿੱਚ ਵਿਸ਼ਵਾਸ ਨਹੀਂ, ਤੁਹਾਡੀ ਸਰਕਾਰ ਦੇ ਵਿੱਚ ਆਤਮ ਵਿਸ਼ਵਾਸ ਖਤਮ ਹੋ ਗਿਆ ਹੈ।
ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਗੁਰਦੀਪ ਸਿੰਘ ਗੋਸ਼ਾ ਜੀ। ਗੋਸ਼ਾ ਜੀ, ਚਲਾਨ ਪੇਸ਼ ਹੋ ਗਿਆ ਕੋਰਟ ਦੇ ਵਿੱਚ, ਪਰ ਗ੍ਰਿਫਤਾਰੀਆਂ ਹੱਲੇ ਵੀ ਨਹੀਂ ਹੋਈਆਂ।
ਸਜ਼ਾ ਤੈਅ ਹੈ ਜੀ। ਹੁਣ ਕਾਨੂੰਨ ਦੇ ਵਿੱਚ ਮੈਂ ਸਮਝਦਾ ਜੁਡੀਸ਼ਰੀ ਦੇ ਵਿੱਚ ਜਿਹੜਾ ਇਨਸਾਫ ਦੀ ਇੱਕ ਕਿਰਨ ਹੈ, ਉਹ ਜਾਗੀ ਹੈ। ਪਹਿਲੀ ਵਾਰ ਇਹ ਇਤਿਹਾਸ ਦੇ ਵਿੱਚ ਹੋਇਆ, ਇੰਨੀ ਲੰਬੀ ਲੜਾਈ ਇੱਕ ਔਰਤ ਨੂੰ ਲੜਨੀ ਪਈ ਹੋਵੇ। ਮੈਂ ਬਾਰ-ਬਾਰ ਕਹਿੰਦੇ ਵੀ ਗੋਸ਼ੇ ਨੇ ਮਦਦ ਕੀਤੀ, ਢਾਂਡਾ ਸਾਹਿਬ ਨੇ ਮਦਦ ਕੀਤੀ, ਸ਼ੇਖੋ ਸਾਹਿਬ ਨੇ ਮਦਦ ਕੀਤੀ। ਮੈਂ ਕਹਿੰਦਾ ਮਦਦ ਉਹਦੀ ਉਹ ਆਪਣੀ ਜ਼ਮੀਰ ਨੇ ਕੀਤੀ ਹੈ, ਜਿਹੜੀ ਉਹਦੇ ਆਪਣੀ will power ਨੇ ਕੀਤੀ ਹੈ। ਰੋਜ਼ ਇੱਥੇ ਬੈਠ ਕੇ ਜਿਹੜੀ ਪਾਠ ਕਰਦੀਆਂ ਨਾ, ਉਹ ਪਰਮਾਤਮਾ ਨੇ ਉਹਦੀ ਮਦਦ ਕੀਤੀ ਹੈ। 16 ਨਵੰਬਰ ਨੂੰ ਇਹਨੇ ਕੰਪਲੇਂਟ ਕੀਤੀ ਸੀ, 20 ਨਵੰਬਰ ਨੂੰ ਅਸੀਂ ਇਹਦਾ ਘਰ ਘੇਰਿਆ ਸੀ ਬੈਂਸ ਦਾ, ਜਿਹੜਾ ਬਲਤਕਾਰੀ ਹੈ। ਉਸ ਤੋਂ ਬਾਅਦ ਜੁਲਾਈ ਦੇ ਵਿੱਚ FIR ਦਰਜ ਹੋਈ ਤੇ ਹੁਣ ਟੂ ਕੋਰਟ ਚਲਾਨ ਹੋਣਾ। ਇਹ ਕਿਤੇ ਨਾ ਕਿਤੇ ਸੰਦੇਸ਼ ਦਿੰਦਾ ਕਿ ਹੁਣ ਇਹ ਬੰਦਾ ਕ੍ਰਿਮੀਨਲ ਜਿਹੜਾ ਸਲਾਖਾਂ ਦੇ ਪਿੱਛੇ ਜਾਊਗਾ, ਇਹਨੂੰ ਹੁਣ ਕੋਈ ਨਹੀਂ ਬਚਾ ਸਕਦਾ।
ਪਰ ਇੰਨੇ ਦਿਨਾਂ ਦੇ ਵਿੱਚ ਤਿੰਨ ਸੀਪੀ ਲੁਧਿਆਣਾ ਦੇ ਚੇਂਜ ਹੋ ਜਾਂਦੇ ਤਾਂ ਵੀ
ਕਲੰਕ ਹੈ, ਕਲੰਕ, ਕਲੰਕ, ਕਾਂਗਰਸ ਸਰਕਾਰ ਦੇ ਉੱਤੇ ਕਲੰਕ ਹੈ, ਪੁਲਿਸ ਤੇ ਕਲੰਕ ਹੈ। ਪਰ ਕੁਛ ਜਿੱਥੇ ਪੁਲਿਸ ਤੇ ਕਲੰਕ ਹੈ, ਉੱਥੇ ਚੰਗੇ ਪੁਲਿਸ ਵਾਲੇ ਵੀ ਹੈ ਜਿਨ੍ਹਾਂ ਨੇ FIR ਦਰਜ ਕੀਤੀ, ਜਿਨ੍ਹਾਂ ਨੇ ਟੂ ਕੋਰਟ ਚਲਾਨ ਕੀਤਾ। ਮੈਂ ਸਮਝਦਾ ਜਿੱਥੇ ਮਾੜੇ ਬੰਦੇ ਉੱਥੇ ਚੰਗੇ ਬੰਦੇ ਵੀ ਹੁੰਦੇ ਆ। ਇਹ ਤਾਂ ਕਾਂਗਰਸ ਸਰਕਾਰ ਨੂੰ ਸੁਧਰਨਾ ਚਾਹੀਦਾ। ਮੈਂ ਸਮਝਦਾ ਵੀ ਜਿਹੜੀ ਰੀੜ੍ਹ ਦੀ ਹੱਡੀ ਤੋਂ ਬਗੈਰ ਸਰਕਾਰ ਚੱਲ ਰਹੀ ਚੰਨੀ ਸਾਹਿਬ ਦੀ, ਤੇ ਉਹਨਾਂ ਦੇ ਕੋਲ ਹੱਥ ਕੁਛ ਹੋਣਾ ਨਹੀਂ, ਇਹ ਤਾਂ ਸਿਰਫ ਜੁਡੀਸ਼ਰੀ ਨਾਲ ਹੀ ਹੋਣਾ।
ਪਰ ਦੇਖਿਆ ਜਾਵੇ ਦੂਸਰੀ ਜਿਹੜੀ ਮਹਿਲਾ ਆਈ ਸੀ ਅੱਗੇ, ਜਿਹਨੇ FIR ਦਰਜ ਕਰਾਉਣ ਦੀ ਗੱਲ ਕਹੀ ਸੀਗੀ, ਤੇ ਉਹਨੇ ਪਿੱਛੇ
ਮਜਬੂਰ ਔਰਤ ਵਾਪਸ ਗਈ ਹੈ, ਮਜਬੂਰ ਔਰਤ ਵਾਪਸ ਗਈ ਹੈ। ਉਸ ਤੋਂ ਬਾਅਦ ਕਿਉਂ ਨਹੀਂ ਪ੍ਰੈਸ ਦੇ ਅੱਗੇ ਆਈ? ਕਿਉਂਕਿ ਉਹਨੂੰ ਪਤਾ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਫਸ ਜਾਣਾ। ਉਹ ਮਜਬੂਰ ਔਰਤ ਗਈ ਆ। ਮੈਂ ਸਮਝਦਾ ਉਹ ਅੱਜ ਨਹੀਂ ਤੇ ਕੱਲ ਕਿਤੇ ਨਾ ਕਿਤੇ ਵਾਪਸ ਜ਼ਰੂਰ ਆਊਗੀ, ਦੁਬਾਰਾ ਇਹਦੇ ਖਿਲਾਫ ਆਊਗੀ।
ਸਾਡੇ ਨਾਲ ਉਹ ਮਹਿਲਾ ਵੀ ਮੌਜੂਦ ਹੈ ਜੋ ਆਪਣੇ ਡੇਲੀ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਆ ਕੇ ਬਹਿੰਦੇ ਨੇ। ਮੈਡਮ, ਕੀ ਕੁਝ ਕਹਿਣਾ ਚਾਹੋਗੇ? ਹੁਣ ਪੁਲਿਸ ਨੇ ਕੱਲ੍ਹ ਚਲਾਨ ਪੇਸ਼ ਕਰਤਾ ਕੋਰਟ।
ਸਰ, ਉਹ ਕਰਨਾ ਪੈਣਾ ਸੀ ਪੁਲਿਸ ਨੂੰ, ਹਾਈ ਕੋਰਟ ਦਾ ਆਰਡਰ ਹੋਇਆ ਸੀ ਤਾਂ ਪੁਲਿਸ ਨੂੰ ਕਰਨਾ ਹੀ ਪੈਣਾ ਸੀ। ਪੁਲਿਸ ਅੰਡਰ ਪੋਲੀਟੀਕਲ ਪ੍ਰੈਸ਼ਰ ਸੀ ਤਾਂ, ਪਰ ਫਿਰ ਵੀ ਪੁਲਿਸ ਨੂੰ ਕਰਨਾ, ਹਾਈ ਕੋਰਟ ਨੇ ਪੁਲਿਸ ਦੇ ਹੱਥ ਖੋਲ੍ਹੇ ਅਤੇ ਪੁਲਿਸ ਨੇ ਕਾਰਵਾਈ ਕੀਤੀ ਹੈ।
ਪਰ ਲੱਗਦਾ ਵਾ ਕਿ ਪਹਿਲਾਂ ਜਿਹੜੀ FIR ਵੀ ਆ, ਉਹ ਵੀ ਪੁਲਿਸ ਦੇ ਕੋਰਟ ਦੇ ਥਰੂ ਹੋਈ ਪੁਲਿਸ ਕੋਲ, ਤੇ ਉਸ ਤੋਂ ਬਾਅਦ ਚਲਾਨ ਵੀ ਕੋਰਟ ਹੀ ਕਰਾ ਰਹੀ ਹੈ।
ਸਰ, ਇਹੀ ਤਾਂ ਪੋਲੀਟੀਕਲ ਪ੍ਰੈਸ਼ਰ ਆ, ਦੇਖ ਹੀ ਰਿਹਾ ਆ, ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਸਭ ਨੂੰ ਦਿਸ ਵੀ ਗਿਆ ਆ ਕਿ ਪੋਲੀਟੀਕਲ ਪ੍ਰੈਸ਼ਰ ਹੈ, ਇਹਨੂੰ ਬਚਾਇਆ ਜਾ ਰਿਹਾ ਸੀ, ਪੋਲੀਟੀਕਲ ਬੰਦਿਆਂ ਦੇ ਹੀ ਪੈਰ ਫੜੇ ਹੋਏ ਆ ਨੇ, ਪੈਸਾ ਚੜ੍ਹਾ ਰਿਹਾ ਬਚਣ ਵਾਸਤੇ। ਪਰ ਹਾਈ ਕੋਰਟ ਆ ਜਿਹੜੀ, ਉਹ ਤੱਥ ਦੇਖਦੀ ਆ, ਪ੍ਰੂਫ ਦੇਖਦੀ ਆ, ਜੋ ਸੱਚਾਈ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੀ ਤਾਂ ਉਹਦੇ ਅਕੋਰਡਿੰਗਲੀ ਹੀ ਚਾਰਜ ਸ਼ੀਟ ਦਾਖਲ ਹੋਈ ਆ ਔਰ ਇਹਨਾਂ ਦੇ ਅਰੈਸਟ ਵਾਰੰਟ ਨਿਕਲੇ ਨੇ, ਰਿਮਾਂਡ ਹੋਏ ਆ।
ਤੇ ਮੈਡਮ, ਕੀ ਲੱਗਦਾ ਜਿਹੜੇ ਤੁਹਾਡੇ ਮਗਰ ਆ ਰਹੇ ਸੀ, ਜੋ ਲੋਕ ਤੁਹਾਡੀ ਸਪੋਰਟ ਕਰਦੇ ਸੀ, ਉਹਨਾਂ ਦੇ ਉੱਤੇ ਵੀ ਬਾਹਰਲੀ ਸਟੇਟਾਂ ਤੋਂ ਵੀ FIRਾਂ ਦਰਜ ਹੋ ਰਹੀਆਂ ਵਾ, ਕਈ ਹੋਰ ਲੋਕਾਂ ਦੇ ਉੱਤੇ FIR ਦਰਜ ਹੋਈ ਕਿ ਉਹ simerjit singh bains ਦਾ ਵਿਰੋਧ ਕਰਦੇ ਪਏ ਸੀ?
ਸਰ, ਉਹ ਤਾਂ ਉਹਨੇ ਕਰਨੀ ਹੀ ਸੀ ਕਿਉਂਕਿ ਗਵਾਹ ਤੋੜਨੇ ਸੀ ਉਹਨੇ, ਮੁੱਖ ਗਵਾਹ ਤੇ ਮੇਰੇ ਪੇਰੈਂਟਸ ਤੇ ਮੇਰੇ ਫਾਦਰ ਤੇ ਮੇਰੇ ਤੇ ਮੇਰੇ ਬੇਟੇ ਤੇ, ਸਾਰਿਆਂ ਦੇ ਨੇ FIR ਕਰਾਈਆਂ ਕਿਉਂਕਿ ਸਾਰਿਆਂ ਨੂੰ ਤੋੜਨਾ ਚਾਹੁੰਦਾ ਸੀਗਾ। ਪਰ ਸੱਚਾਈ ਜਿਹੜੀ ਹੈ ਨਾ, ਸੱਚ ਉਹ ਅੱਜ ਵੀ ਸੱਚ ਆ ਤੇ 100 ਸਾਲ ਬਾਅਦ ਵੀ ਸੱਚ ਆ, ਸੱਚ ਨੂੰ ਕੋਈ ਤੋੜ ਨਹੀਂ ਸਕਦਾ। ਤੇ ਅੱਜ ਉਹ ਉਹਨੂੰ ਸਜ਼ਾ ਮਿਲਣੀ ਆ ਔਰ ਜਲਦੀ ਹੀ ਮਿਲ ਜੂਗੀ। ਹਾਈ ਕੋਰਟ ਨੇ ਆਰਡਰ ਕਰ ਹੀ ਦਿੱਤੇ ਅਰੈਸਟ ਵਾਰੰਟ, ਜਲਦੀ ਹੀ ਅਰੈਸਟ ਹੋਊਗਾ। ਜਦ ਤੱਕ ਇਹ ਅਰੈਸਟ ਨਹੀਂ ਹੁੰਦਾ, ਮੈਂ ਧਰਨਾ ਨਹੀਂ ਬੰਦ ਕਰੂੰਗੀ, ਕੰਟੀਨਿਊ ਰਹੂਗਾ।
ਤੁਹਾਨੂੰ ਕੀ ਲੱਗਦਾ ਵਾ, ਤੁਹਾਡੇ ਬੈਠੇ ਹੋਏ ਜਦੋਂ ਤਾਂ ਤੁਸੀਂ FIR ਦੀ ਮੰਗ ਨੂੰ ਲੈ ਕੇ ਬੈਠੇ ਸੀ, ਉਸ ਤੋਂ ਲੈ ਕੇ ਅੱਜ ਦੇ ਦਿਨ ਤੱਕ ਤਿੰਨ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਚੇਂਜ ਹੋ ਚੁੱਕੇ ਆ। ਪਹਿਲਾਂ ਰਕੇਸ਼ ਅਗਰਵਾਲ, ਫਿਰ ਇੱਕ ਨੌਨਿਹਾਲ ਸਿੰਘ ਜੀ ਆਉਂਦੇ ਆ, ਫਿਰ ਹੁਣ ਗੁਰਪ੍ਰੀਤ ਸਿੰਘ ਭੁੱਲਰ ਆਏ ਨੇ, ਪਰ ਪੁਲਿਸ ਵੱਲੋਂ ਢੁਕਵੀਂ ਕਾਰਵਾਈ ਕੋਈ ਨਹੀਂ ਕੀਤੀ ਗਈ। ਕੋਰਟ ਦੇ ਥਰੂ ਜੋ ਕਾਰਵਾਈ ਹੋਈ ਆ, ਉਹੀ ਹੋਈ ਆ।
ਉਹ ਤਾਂ ਹੈ ਹੀ ਹੈ ਸਰ, ਕਿਉਂਕਿ ਪੁਲਿਸ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪੁਲਿਸ ਤੇ ਪੋਲੀਟੀਕਲ ਪ੍ਰੈਸ਼ਰ ਸੀ, ਇਸ ਕਰਕੇ ਪੁਲਿਸ ਕੁਝ ਨਹੀਂ ਕਰ ਪਾਈ। ਹਾਈ ਕੋਰਟ ਨੇ ਪੁਲਿਸ ਦੇ ਹੱਥ ਖੋਲ੍ਹੇ ਆ, ਤਾਂ ਜਾ ਕੇ ਪੁਲਿਸ ਨੇ ਕਾਰਵਾਈ ਕੀਤੀ ਹੈ। ਅਦਰਵਾਈਜ਼ ਇਨਸਾਫ ਭੁੱਲ ਜਾਓ, ਕੋਰਟ ਤੋਂ ਇਨਸਾਫ ਮਿਲਿਆ ਮੈਨੂੰ।
ਮੈਡਮ, ਤੁਸੀਂ ਕਹਿ ਰਹੇ ਹੋ ਪੋਲੀਟੀਕਲ ਪ੍ਰੈਸ਼ਰ ਆ, ਪਰ ਉਹ ਸੱਤਾ ਦੇ ਵਿੱਚ ਹੈ ਨਹੀਂ, ਸਿਰਫ ਇੱਕ MLA ਆ, ਉਹਨਾਂ ਦੀ ਆਪਣੀ ਅਲੱਗ ਤੋਂ ਪਾਰਟੀ ਆ, ਫਿਰ ਉਹਨਾਂ ਨੂੰ ਕਿਹਦਾ ਸਮਰਥਨ ਲੱਗਦਾ?
ਸਰ, ਭਾਰਤ ਭੂਸ਼ਣ ਆਸ਼ੂ ਦੇ ਨਾਲ ਉਹਨਾਂ ਦੀ ਦੋਸਤੀ ਆ। ਉਹ ਭਾਰਤ ਭੂਸ਼ਣ ਆਸ਼ੂ ਦੀ ਮੈਡਮ ਨੇ ਓਪਨਲੀ ਮੀਡੀਆ ਦੇ ਵਿੱਚ ਕਿਹਾ ਸੀ ਕਿ ਬੈਂਸ ਤੇ ਆਸ਼ੂ ਦੀ ਦੋਸਤੀ ਹੈ, ਸਾਨੂੰ ਬੈਂਸ ਨਾਲ ਖੜਨਾ ਪਿਆ। ਤੇ ਫਿਰ ਸਾਫ਼ ਹੀ ਉਹਨਾਂ ਨੇ ਜਦ ਓਪਨਲੀ ਹੀ ਕਹਿਤਾ ਮੀਡੀਆ ਦੇ ਵਿੱਚ, ਫਿਰ ਕਿਉਂ ਨਹੀਂ, ਇਹ ਪੋਲੀਟੀਕਲ ਪ੍ਰੈਸ਼ਰ ਹੀ ਤਾਂ ਹੈ।
ਤੁਸੀਂ ਵੀ ਸੁਣ ਲਿਆ ਕਿ ਕਿਸ ਤਰੀਕੇ ਨਾਲ ਹਰੀਸ਼ ਰਾਏ ਢਾਂਡਾ ਨੇ ਜਿਹੜੇ ਵੀ ਹੈ ਸਵਾਲਾਂ ਦਾ ਜਵਾਬ ਦਿੱਤਾ, ਪਰ ਇਹ ਦੇਖਣਾ ਹੋਊਗਾ ਕਿ ਹੁਣ ਕਦੋਂ ਤੱਕ ਇੱਥੇ ਢੁਕਵੀਂ ਕਾਰਵਾਈ ਹੁੰਦੀ ਹੈ, ਕਿਉਂਕਿ ਪੀੜਤਾਂ ਨੂੰ ਪਹਿਲੇ ਜਿਹੜਾ FIR ਆ, ਉਹ ਵੀ ਕੋਰਟ ਦਾ ਸਹਾਰਾ ਲੈ ਕੇ, ਫਿਰ ਹਾਈ ਕੋਰਟ ਵੱਲੋਂ ਆਰਡਰ ਆਉਂਦੇ ਆ ਤੇ ਚਲਾਨ ਪੁਲਿਸ ਨੂੰ ਪੇਸ਼ ਕਰਨਾ ਪੈਂਦਾ। ਪਰ ਚਲਾਨ ਵਿੱਚ ਇਹੀ ਕਿਹਾ ਜਾਂਦਾ ਹੈ ਕਿ ਜੋ ਉਹਨਾਂ ਦੀ ਗ੍ਰਿਫਤਾਰੀ ਅਸੀਂ ਤਾਂ ਨਹੀਂ ਕਰ ਪਾਉਂਦੇ ਕਿ ਲੁਧਿਆਣਾ ਦਾ ਲਾਅ ਐਂਡ ਆਰਡਰ ਆ, ਉਹ ਖਰਾਬ ਹੋ ਜਾਊਗਾ, ਸਮਰਥਕ ਭੜਕ ਉੱਠਣਗੇ। ਪਰ ਇਹਦੇ ਵਿੱਚ ਭੜਕਣ ਦੀ ਕੀ ਹੈ ਨੌਬਤ ਆ ਜਾਂਦੀ ਹੈ? ਪੁਲਿਸ ਨੇ ਇੱਦਾਂ ਦਾ ਕਿਉਂ ਬਿਆਨ ਦਿੱਤਾ? ਇਹ ਤਾਂ ਦੇਖਣ ਵਾਲਾ ਸਮਾਂ ਹੀ ਹੋਊਗਾ ਹੁਣ ਕੋਰਟ ਕੀ ਆਰਡਰ ਕਰਦਾ ਹੈ ਚਲਾਨ ਪੇਸ਼ ਹੋਣ ਤੋਂ ਬਾਅਦ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.